ਇਹ ਤਸਵੀਰਾਂ ਮਲੋਟ ਦੀਆਂ ਨੇ, ਜਿੱਥੇ ਵੱਡਾ ਹਾਦਸਾ ਵਾਪਰਿਆ ਹੈ। ਮਲੋਟ ਦੇ ਵਿੱਚ ਇੱਕ ਧਾਰਮਿਕ ਸਮਾਗਮ ਦੇ ਵਿੱਚ ਮੇਲੇ ਦੌਰਾਨ ਚੰਡੋਲ ਝੂਟ ਰਹੀ ਇੱਕ ਲੜਕੀ ਦੇ ਨਾਲ ਵੱਡਾ ਹਾਦਸਾ ਵਾਪਰਿਆ ਹੈ। ਚੰਡੋਲ ਝੂਟ ਰਹੀ ਲੜਕੀ ਦੇ ਵਾਲ ਚੰਡੋਲ ਦੀ ਰੋਡ ਦੇ ਵਿੱਚ ਫਸ ਗਏ, ਜਿਸ ਤੋਂ ਬਾਅਦ ਲੜਕੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈ ਹੈ। ਉਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਡਾਕਟਰਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਸ ਦੀ ਹਾਲਤ ਗੰਭੀਰ ਹੈ। ਇੱਥੇ ਦੱਸ ਦਈਏ ਕਿ ਲੜਕੀ ਦੇ ਵਾਲ ਉਸ ਦੇ ਸਿਰ ਦੀ ਚਮੜੀ ਦੇ ਨਾਲੋਂ ਵੱਖ ਹੋ ਗਏ ਨੇ।
ਵੀਰੇ, ਅਸੀਂ ਚੰਡੋਲ ਵਾਲੇ ਆ, ਗਿਰਿਆ ਕੋਈ ਨਹੀਂ ਹੈ ਜੀ, ਉਹ ਕੁੜੀ ਹੈ ਜੀ ਤੇ ਉਹਨੂੰ ਕਹਿੰਦੇ ਸੀ ਕਿ ਥੱਲੇ ਬਹਿ ਜਾਵੇ, ਉਹ ਵਾਰੀ ਵਾਰੀ ਖੜੀ ਹੋ ਜਾਂਦੀ ਹੈ ਤੇ ਉਹਦੇ ਬਾਲ ਆ ਗਏ ਰਾੜ ਦੇ ਵਿੱਚ। ਬਸ ਇਹੀ ਗੱਲ ਹੈ ਜੀ।
ਸੱਟ ਕਿੰਨੀ ਕੁ ਆਈ ਉਹਨੂੰ?
ਸੱਟ ਜੀ ਬਾਈ ਬਾਲ ਹੀ ਨਿਕਲ ਗਏ ਜੀ ਉੱਪਰ ਦੇ ਬਸ।
ਇਹ ਤਸਵੀਰਾਂ ਮਲੋਟ ਦੀਆਂ ਨੇ, ਜਿੱਥੇ ਵੱਡਾ ਹਾਦਸਾ ਵਾਪਰਿਆ ਹੈ। ਮਲੋਟ ਦੇ ਵਿੱਚ ਇੱਕ ਧਾਰਮਿਕ ਸਮਾਗਮ ਦੇ ਵਿੱਚ ਮੇਲੇ ਦੌਰਾਨ ਚੰਡੋਲ ਝੂਟ ਰਹੀ ਇੱਕ ਲੜਕੀ ਦੇ ਨਾਲ ਵੱਡਾ ਹਾਦਸਾ ਵਾਪਰਿਆ ਹੈ। ਚੰਡੋਲ ਝੂਟ ਰਹੀ ਲੜਕੀ ਦੇ ਵਾਲ ਚੰਡੋਲ ਦੀ ਰੋਡ ਦੇ ਵਿੱਚ ਫਸ ਗਏ, ਜਿਸ ਤੋਂ ਬਾਅਦ ਲੜਕੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈ ਹੈ। ਉਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਡਾਕਟਰਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਸ ਦੀ ਹਾਲਤ ਗੰਭੀਰ ਹੈ। ਇੱਥੇ ਦੱਸ ਦਈਏ ਕਿ ਲੜਕੀ ਦੇ ਵਾਲ ਉਸ ਦੇ ਸਿਰ ਦੀ ਚਮੜੀ ਦੇ ਨਾਲੋਂ ਵੱਖ ਹੋ ਗਏ ਨੇ।
ਵੀਰੇ, ਅਸੀਂ ਚੰਡੋਲ ਵਾਲੇ ਆ, ਗਿਰਿਆ ਕੋਈ ਨਹੀਂ ਹੈ ਜੀ, ਉਹ ਕੁੜੀ ਹੈ ਜੀ ਤੇ ਉਹਨੂੰ ਕਹਿੰਦੇ ਸੀ ਕਿ ਥੱਲੇ ਬਹਿ ਜਾਵੇ, ਉਹ ਵਾਰੀ ਵਾਰੀ ਖੜੀ ਹੋ ਜਾਂਦੀ ਹੈ ਤੇ ਉਹਦੇ ਬਾਲ ਆ ਗਏ ਰਾੜ ਦੇ ਵਿੱਚ। ਬਸ ਇਹੀ ਗੱਲ ਹੈ ਜੀ।
ਸੱਟ ਕਿੰਨੀ ਕੁ ਆਈ ਉਹਨੂੰ?
ਸੱਟ ਜੀ ਬਾਈ ਬਾਲ ਹੀ ਨਿਕਲ ਗਏ ਜੀ ਉੱਪਰ ਦੇ ਬਸ।